ਜ਼ਿੰਦਗੀ ਦੇ ਵਿੱਚ ਸਭ ਤੋਂ ਵੱਧ ਸਕੂਨ ਦੇਣ ਵਾਲੀ ਜਗ੍ਹਾ ਉਹ ਮੇਰੇ ਲਈ ਮੇਰਾ ਖੇਤ ਆ। ਤੇ ਇੱਥੇ ਆ ਕੇ ਜਿੰਨੀ ਸ਼ਾਂਤੀ ਮਿਲਦੀ ਆ, ਮੈਂ ਨਾ ਵੀ ਕਿਸੇ ਜਗ੍ਹਾ ਤੇ ਚਲੇ ਜਾਓ, ਭਲਾ ਸ਼ਿਮਲੇ ਚਲੇ ਜਾਓ, ਕੁੱਲੂ ਚਲੇ ਜਾਓ, ਪਰ ਇਸ ਜਗ੍ਹਾ ਦੀ ਬਾਈ ਕੋਈ ਜਗ੍ਹਾ ਰੀਸ ਨਹੀਂ ਕਰ ਸਕਦਾ। ਕਿਉਂਕਿ ਇਹ ਬੂਟੇ ਜਿਹੜੇ ਆਪਣੇ ਛੋਟੇ ਛੋਟੇ ਲਾ ਕੇ, ਹੱਥੀਂ ਪਾਲ ਕੇ, ਤੇ ਇਹਨਾਂ ਦੇ ਨਾਲ ਜਿਹੜਾ ਮੋਹ ਆ ਉਹ ਇੰਨਾ ਜ਼ਿਆਦਾ ਹੁਣ ਪੈ ਚੁੱਕਿਆ ਕਿ ਇਹਨਾਂ ਤੋਂ ਬਿਨਾਂ ਰਹਿਣਾ ਜਿਹੜਾ ਬਹੁਤ ਔਖਾ। ਤੇ ਇਧਰਲੇ ਪਾਸੇ ਆਪਣੇ ਲਾਏ ਵੇ ਬਾਈ ਤਕਰੀਬਨ ਜਿੰਨੇ ਵੀ ਮੌਸਮ ਦੇ ਹਿਸਾਬ ਨਾਲ ਫਲਾਂ ਵਾਲੇ ਬੂਟੇ, ਤੇ ਨਾਲੇ ਵਿੱਚ ਲਾ ਦੇਈਦੀ ਆ ਸਬਜ਼ੀ। ਤੇ ਆਹਾ ਹੈਗਾ ਬਈ ਆਪਣੇ ਖੇਤ ਦੀ ਲੋਕੇਸ਼ਨ। ਤੇ ਦੱਸੋ ਕਮੈਂਟ ਕਰਕੇ ਸਾਰੇ ਭਰਾ ਵੀ ਕਿੱਦਾਂ ਦੀ ਲੱਗੀ। ਤੇ ਬਾਕੀ ਅੱਜ ਆਪਾਂ ਤਕਰੀਬਨ ਕਾਫੀ ਦਿਨਾਂ ਬਾਅਦ, ਕਿਉਂਕਿ ਪਹਿਲਾਂ ਝੋਨੇ 'ਚ ਉਲਝੇ ਹੋਏ ਸੀਗੇ, ਤੇ ਅੱਜ ਸਾਰੀ ਸਫਾਈ ਕਰਕੇ, ਕਟਿੰਗ ਵਗੈਰਾ ਕਰਕੇ, ਤੇ ਆਹ ਦੇਖੋ ਵੀ ਪੂਰੀ ਬੋਕਰ ਬੁੱਕਰ ਮਾਰ ਕੇ ਤੇ ਘੈਂਟ ਲੁੱਕ ਬਣਾਤੀ। ਤੇ ਹਰਿਆਲੀ ਦੇਖੋ ਤੁਸੀਂ। ਕਾਫੀ ਭਰਾਵਾਂ ਦੇ ਨਾ ਫੋਨ ਮੈਸੇਜ ਆਉਂਦੇ ਹੁੰਦੇ ਆ ਕਿ ਬਾਈ ਸਾਡੇ ਜਿਹੜੇ ਫਾਈਕਸ ਦੇ ਬੂਟੇ ਆ ਤੇ ਉਹ ਸੁੱਕ ਰਹੇ ਆ। ਤਾਂ ਉਹਦਾ ਬਾਈ ਕਾਰਨ ਸਭ ਤੋਂ ਵੱਡਾ ਜਿਹੜਾ ਗਰਮੀ ਸੀਗੀ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਸੀਗਾ। ਹੁਣ ਥੋੜਾ ਮੋਟਾ ਜਿਹੜਾ ਫਰਕ ਪਿਆ ਕੁਝ ਦਿਨਾਂ ਦਾ। ਤੇ ਆਪਣੇ ਇੱਥੇ ਐਂ ਸੀਗਾ ਵੀ ਇੱਕ ਤਾਂ ਪਾਣੀ ਬਹੁਤ ਜ਼ਿਆਦਾ ਪੈਂਦਾ ਇਹਨਾਂ ਨੂੰ, ਤੇ ਇੱਕ ਆਪਾਂ ਹਰ ਰੋਜ਼ ਉੱਪਰੋਂ ਜਿਹੜਾ ਇਹਨਾਂ ਨੂੰ ਧੋ ਦਿੰਦੇ ਆ ਬੂਟਿਆਂ ਨੂੰ। ਤੇ ਘਰਾਂ ਦੇ ਵਿੱਚ ਜ਼ਿਆਦਾ ਦਿੱਕਤ ਆਈ ਹੈ, ਜਿਹੜੇ ਬੂਟੇ ਘਰਾਂ ਦੇ ਵਿੱਚ ਲੱਗੇ ਸੀਗੇ ਉਹ ਬਿਲਕੁਲ ਹੀ ਜਿਹੜੇ ਖਤਮ ਹੋ ਗਏ ਗਰਮੀ ਦੇ ਨਾਲ, ਕਿਉਂਕਿ ਘਰਾਂ ਦੇ ਵਿੱਚ ਕੰਧਾਂ ਦਾ ਜਿਹੜਾ ਸੇਕ ਬਹੁਤ ਜ਼ਿਆਦਾ ਬਣ ਜਾਂਦਾ। ਪਰ ਇੱਥੇ ਆਪਣੇ ਬਾਬੇ ਨਾਨਕ ਦੀ ਕਿਰਪਾ ਨਾਲ ਸਾਰੇ ਬੂਟੇ ਜਿਹੜੇ ਉਹ ਸਹੀ ਸਲਾਮਤ ਆ। ਤੇ ਆਹ ਆਪਾਂ ਬਾਈ ਪੰਛੀਆਂ ਵਾਸਤੇ ਜਿਹੜੇ ਆਲ੍ਹਣੇ ਲਾਏ ਵੇ ਆ, ਤੇ ਉਹਦੇ ਵਿੱਚ ਜਿਹੜੇ ਚਿੜੀ ਨੇ ਰਹਿਣ ਬਸੇਰੇ ਕੀਤੇ ਵੇ ਆ ਐਸ ਆਲ੍ਹਣੇ ਦੇ ਵਿੱਚ। ਤੇ ਆਹ ਹੈਗਾ ਆਪਣੇ ਭਰਾਵਾਂ ਵਾਸਤੇ ਆਪਾਂ ਜਿਹੜਾ ਪਾਰਕ ਬਣਾਇਆ ਵਾ। ਤੇ ਅੱਜ ਘਾਹ ਦੀ ਵੀ ਕਟਿੰਗ ਕਰਤੀ ਤੇ ਲੁੱਕ ਪੂਰੀ ਘੈਂਟ ਬਣ ਗਈ। ਤੇ ਘਾਹ ਲੱਗਿਆ ਵਾ ਆਪਣੇ ਸਿਲੈਕਸ ਨੰਬਰ 1, ਤੇ ਬਾਕੀ ਤਕਰੀਬਨ ਆਪਣੇ 400 ਦੇ ਆਸ-ਪਾਸ ਜਿਹੜਾ ਫਾਈਕਸ ਤੇ ਪੀਲਾ ਪਾਂਡਾ ਲੱਗਿਆ ਵਾ। ਗਿਣਤੀ ਤਾਂ ਨਹੀਂ ਕੀਤੀ ਕਦੇ ਵੀ, ਪਰ ਅੰਦਾਜ਼ਾ ਆ ਵੀ 400 ਤੋਂ ਪਲੱਸ ਜਿਹੜਾ ਬੂਟਾ ਹੋਊਗਾ ਆਪਣੇ ਜਿਹੜਾ ਫਾਈਕਸ ਤੇ ਪਾਂਡਾ ਲੱਗਿਆ ਵਾ। ਤੇ ਇਧਰਲੇ ਪਾਸੇ ਵੀ ਆਪਣੇ ਜਿਹੜਾ ਫਲਾਂ ਵਾਲੇ ਬੂਟੇ ਜਿਵੇਂ ਅਮਰੂਦ ਹੋ ਗਏ, ਕਿੰਨੂ ਹੋ ਗਏ ਤੇ ਨਿੰਬੂ ਹੋ ਗਏ, ਤੇ ਆਹ ਨੀਚੇ ਆਪਣਾ ਜਿਹੜਾ ਪੀਲਾ ਪਾਂਡਾ ਲਾਇਆ ਵਾ। ਤੇ ਇੱਕ ਬੂਟਿਆਂ ਦੀ ਗਰੋਥ ਦਾ ਸਭ ਤੋਂ ਵੱਡਾ ਕਾਰਨ ਬਈ ਜਿਹੜਾ ਹੈਗਾ ਉਹ ਆ ਨਹਿਰ ਦਾ ਪਾਣੀ। ਇਹ 24 ਘੰਟੇ ਇੱਥੇ ਪਾਣੀ ਚੱਲਦਾ ਰਹਿੰਦਾ, ਕਿਉਂਕਿ ਆਪਣੇ ਵਾਹਨ 'ਚ ਜਿਹੜਾ ਮੋਘਾ ਲੱਗਿਆ ਵਾ, ਤੇ ਇਹੀ ਪਾਣੀ ਆਪਾਂ ਇਹਨਾਂ ਨੂੰ ਜਿਹੜਾ ਦਿੰਨੇ ਆ ਹਰ ਰੋਜ਼, ਤੇ ਉੱਪਰ ਵੀ ਇਹੀ ਪਾਣੀ ਛਿੜਕਦੇ ਆ। ਤੇ ਆਹ ਦੇਖੋ ਵੀ ਗਰੋਥ ਕਰੋ ਚੈੱਕ, ਤੇ ਚਾਰੇ ਪਾਸੇ ਜਿਹੜੀ ਹਰਿਆਲੀ ਹਰਿਆਲੀ ਆ ਤੇ ਪੂਰੀ ਘੈਂਟ ਲੁੱਕ ਆ। ਇੱਥੇ ਆ ਕੇ ਮਨ ਨੂੰ ਜਿਹੜੀ ਸ਼ਾਂਤੀ ਮਿਲਦੀ ਆ, ਤਾਂ ਉਹਦਾ ਜਿਹੜਾ ਸਵਾਦ ਹੀ ਵੱਖਰਾ ਬਈ, ਹੈ ਨਾ। ਤੇ ਬਾਕੀ ਆਹ ਆਪਣਾ ਜਿਹੜਾ ਰੂਮ ਆ, ਆਪਾਂ ਤੁਹਾਨੂੰ ਰੂਮ ਵੀ ਦਿਖਾਉਣੇ ਆ। ਤੇ ਕਿਹੜੇ ਕਿਹੜੇ ਭਰਾਵਾਂ ਨੂੰ ਇਹੋ ਜਿਹਾ ਮਾਹੌਲ ਜਿਹੜਾ ਪਸੰਦ ਆ, ਜਰੂਰ ਦੱਸੋ ਕਮੈਂਟ ਕਰਕੇ।
ਤੇ ਆਪਾਂ ਤੁਹਾਨੂੰ ਰੂਮ ਅੰਦਰੋਂ ਵੀ ਦਿਖਾਉਣੇ ਆ। ਲਾਈਟ ਇੱਥੇ ਹੈਗੀ ਆ ਬਾਈ 24 ਘੰਟੇ, ਸ਼ਹਿਰੀ ਫੀਡਰ ਆ। ਤੇ ਆਹ ਹੈਗਾ ਬਾਈ ਆਪਣਾ ਰੂਮ, ਬੈੱਡ ਵਗੈਰਾ ਲਾਇਆ ਵਾ ਇੱਥੇ ਤੇ ਆਹ ਚੱਲੇ ਜਾਂਦਾ ਪੱਖਾ ਤੇ ਫਰਿੱਜ ਰੱਖੀ ਵੀ ਆ। ਬਿਲਕੁਲ ਘਰ ਵਰਗੀ ਜਿਹੜੀ ਸੁੱਖ ਸਹੂਲਤ ਆ ਇੱਥੇ। ਕੋਈ ਰਾਤ ਨੂੰ ਰਹਿਣਾ ਹੋਵੇ ਨਾ, ਕੋਈ ਪਾਣੀ ਦੀ ਵਾਰੀ ਆ ਜਾਂ ਲਾਈਟ ਆਉਂਦੀ ਆ ਰਾਤ ਨੂੰ, ਤਾਂ ਇਦਾਂ ਨਹੀਂ ਮਹਿਸੂਸ ਹੁੰਦਾ ਵੀ ਆਪਾਂ ਘਰੇ ਪਏ ਆ ਕਿ ਖੇਤ ਪਏ ਆ। ਤੇ ਆਹ ਘਾਹ ਥੋੜਾ ਜਿਹੜਾ ਇੱਥੇ ਕਿਉਂਕਿ ਨਾਂਗਾ ਸੀਗਾ ਨਾ, ਉਹਦੇ ਕਰਕੇ ਜਿਹੜਾ ਕੁਛ ਘਾਹ ਜਿਹੜਾ ਸੁੱਕ ਗਿਆ ਤੇ ਹੁਣ ਅੱਜ ਕਟਿੰਗ ਕਰਤੀ ਆ ਤੇ ਹੁਣ ਇਹ ਤੋਂ ਬਾਅਦ ਇਹਨੂੰ ਲਗਾਤਾਰ ਜਿਹੜਾ ਆਪਾਂ ਪਾਣੀ ਪਾਉਂਦੇ ਰਵਾਂਗੇ ਤੇ ਦੁਬਾਰਾ ਫੇਰ ਫੁੱਟ ਆਊਗਾ। ਸੋ ਆਪਣਾ ਸ਼ੌਂਕ ਕਿਵੇਂ ਲੱਗਿਆ ਤੇ ਲੋਕੇਸ਼ਨ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਸ਼ੇਅਰ ਕਰਿਓ। ਜਿਉਂਦੇ ਵਸਦੇ ਰਹੋ।